ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰਹੇ। ਆਪਾਂ ਬਣਾ ਕੇ ਹਟੇ ਮੈਂਗੋ ਸ਼ੇਕ, ਇੰਨਾ ਕੁ ਪਿਆ ਵਾ, ਕੁਛ ਮੈਂ ਲੈ ਲਈ ਗਲਾਸਾਂ 'ਚ ਪਾ ਕੇ। ਆਹ ਧਰਿਆ ਦੁੱਧ, ਆਹ ਜਿੰਮੀ ਦਾ ਬਿਨਾਂ ਮਿੱਠੇ ਤੋਂ ਕੱਢਿਆ, ਥੋੜ੍ਹਾ ਜਿਹਾ ਮਿੱਠਾ ਪਾਇਆ ਦੂਜੇ 'ਚ, ਠੀਕ ਹੈ। ਤੇ ਹੁਣ ਆਪਾਂ ਦਿਖਾਉਂ ਤੁਹਾਨੂੰ ਗਲਾਸਾਂ 'ਚ ਪਾਇਆ ਹੋਇਆ। ਤੇ ਜਿੰਮੂ ਆ ਫਿਰਦਾ ਹੁਣ। ਜਿੰਮੂ ਜਿੰਮੂ ਤੇਰਾ ਲੱਗ ਪਿਆ ਪੁੱਤਾ ਜਾ, ਉੱਥੇ ਪਿਆ ਤੇਰਾ। ਤੁਸੀਂ ਸ਼ੁਰੂ ਵੀ ਕਰਤਾ? ਲੈ। ਆਹ ਤਾਂ ਗਲਾਸ ਮੇਰਾ ਸੀ ਵੱਡਾ, ਕਿੱਡੇ ਸ਼ੈਤਾਨ ਆ, ਪਹਿਲੇ ਦੇਖ ਲਿਆ ਮੇਰਾ ਵੱਡਾ ਰੱਖਿਆ ਹੋਇਆ, ਬਾਹਰਲੇ ਪਾਸੇ ਰੱਖਿਆ ਸੀ। ਉਹ 'ਚ ਮੈਂ ਫਰੂਟ, ਡਰਾਈ ਫਰੂਟ ਵੀ ਜ਼ਿਆਦਾ ਪਾਏ ਸੀ। ਨਾਲ ਹੁਣ ਨਹੀਂ ਮੈਂ ਲੈਣਾ, ਪੀ ਲਓ ਪੀ ਲਓ। ਜਿੰਮੂ ਦੇਖੋ, ਜਿੰਮੂ ਆ ਜਾ ਪੁੱਤ ਤੇਰਾ, ਲੈ ਚੱਕ ਕਰ ਦੋ। ਇਹ ਠੰਡਾ ਹੋ ਸੱਚ ਪਤਾ ਦੁੱਧ ਠੰਡਾ ਹੈ ਸੀ, ਮੈਂ ਤਾਂ ਬਰਫ਼ ਪਾਈ ਹੈ। ਆਹ ਦੇਖੋ ਜਿੰਮਾ ਵੀ ਪੀਊਗਾ ਮੈਂਗੋ ਸ਼ੇਕ, ਹਨਾ? ਜਿੰਮਾ ਦਾ ਬਹੁਤ ਉਹ ਆ ਮੈਂਗੋ ਸ਼ੇਕ ਦਾ ਸ਼ੌਕੀਨ। ਆ ਦੇਖੋ ਮਗਰ ਮੈਂ ਫਿਰਦਾ, ਕੀ ਲੈਣਾ? ਮੈਂਗੋ ਸ਼ੇਕ ਪੀਣਾ? ਆ ਦੇਖੋ ਜੀ, ਚਲੋ ਹਾਂ ਭੱਜ ਲੈ, ਉੱਥੇ ਪਿਆਉਂਦੇ ਇਹਨੂੰ। ਆ ਜਾ ਇੱਥੇ ਆ ਜਾ। ਲਓ ਜੀ, ਹਾਂ ਕਿਉਂ ਰਾਤ ਇੰਡੀਆ ਵਾਲੇ ਨੇ ਕਰਤਾ ਪਾਕਿਸਤਾਨ ਤੇ ਕੰਮ, ਇਹ ਆਪਦੇ ਬਾਜ ਨਹੀਂ ਆਉਂਦੇ। ਦੇਖੋ ਨੁਕਸਾਨ ਕੀ ਨਾ ਹੋਣਾ ਲੈਂਦੇ ਚੜ੍ਹਦੇ ਪੰਜਾਬ ਦਾ, ਦੋਨਾਂ ਪੰਜਾਬਾਂ ਦਾ। ਮੈਨੂੰ ਸਮਝ ਨਹੀਂ ਆਉਂਦੀ ਵੀ ਉੱਧਰ ਗੁਜਰਾਤ ਬੰਬੇ ਏਰੀਏ 'ਚ ਕਿਉਂ ਨਹੀਂ ਕੀਤਾ, ਇੱਥੇ ਪੰਜਾਬ 'ਚ ਹੀ ਕਿਉਂ ਕਰ ਰਹੇ ਆ? ਕੀ ਕੀ ਚੱਕਰ ਕੀ ਹੈ? ਦੇਖੋ ਜੇ ਮੈਨੂੰ ਪੀ ਲਿਆ। ਓਏ ਓਏ ਕੀ ਹੋ ਗਿਆ, ਕੀ ਹੋ ਗਿਆ? ਥੱਲੇ ਚਲੀ ਗਈ ਬਾਟੀ। ਲੈ ਉਹ ਖਬਰਾਂ ਹੀ ਸੁਣ ਰਹੇ ਸਰਦਾਰ ਜੀ, ਇੰਨਾ ਰੌਲਾ ਜਿਹੜਾ। ਚਲੋ ਦੇਖੀ ਜਾਓ ਦੁਨੀਆ ਨਾਲ ਆ ਭਾਈ, ਹੋਰ ਕੀ ਹੈ। ਮੈਂਗੋ ਸ਼ੇਕ ਇਹ ਪਾਸੇ ਕਰ, ਪਾਸੇ ਕਰ ਦੇ ਜਿੰਮਾ, ਮੈਂਗੋ ਸ਼ੇਕ ਪੀਊਗਾ ਹੋਰ। ਲੈ ਬਹੁਤ ਸ਼ੇਕ ਦਾ। ਦੇਖੋ ਉੱਧਰ ਕਾਕੂ ਦੇਖੋ, ਅੱਧੀ ਘੜ ਵੀ ਸੀਗੀ ਜਿੰਮੇ ਦੀ, ਅੱਧੀ ਤੇ ਅੱਧੀ ਖਿੱਚ ਗਿਆ ਮੌਜ ਨਾਲ। ਬੜਾ ਸ਼ੈਤਾਨੂ ਆ, ਬਹੁਤ ਖਾਣ ਨੂੰ ਮੈਂਗੋ ਸ਼ੇਕ। ਜਿੰਮੀ ਨੂੰ ਸੀਗਾ ਕਿਤੇ ਸੁੱਸੂ ਦਾ ਜ਼ੋਰ, ਤੇ ਜਿੰਮਾ ਵਿਚਾਰਾ ਮਸਾਂ ਭੱਜ ਕੇ ਆਇਆ। ਰਸਤੇ 'ਚ ਕਰਦੀ ਸੀ ਮੈਂ, ਕਰ ਨਹੀਂ ਦਿੱਤਾ। ਹੁਣ ਉਹ ਬੈਠਾ, ਆਇਆ ਭੱਜ ਕੇ, ਅੱਗੇ ਚੱਲਦੇ ਹਾਂ। ਭੱਜਿਆ ਆਇਆ ਸਪੀਡ ਤੇ। ਚਲੋ ਜੀ, ਚਲ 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 ਚਲੋ, ਭੱਜ ਲੈ ਹੁਣ, ਭੱਜ ਲੈ ਹੁਣ, ਹੌਲੀ ਚੱਲਣਾ, ਕੀ ਗੱਲ। ਚਲ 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 ਚੱਲ, ਵੱਢੂਗੀ ਤੈਨੂੰ ਉਹ। ਇਹ ਜਿਵੇਂ ਬਾਹਰ ਕਹਿੰਦਾ ਪੰਗੇ ਲੈਂਦੀ ਆ। ਲਓ ਜੀ, ਘਰ ਇੱਧਰ ਆ ਵੀ ਸਾਡੇ ਨਵਾਂ ਬਣਿਆ, ਇੱਕੋ ਸਾਡੇ ਘਰਾਂ ਦੇ ਕੋਲ ਹੀ ਬਣ ਰਿਹਾ ਨਵਾਂ। ਚੱਲੀਏ, ਆ ਗਿਆ ਜੀ, ਚੱਲੀਏ ਜੀ। ਮੈਂ ਟਿੱਡੂ ਨੂਰੀ ਦਾ ਸਾਡੇ ਮਗਰ ਹੀ ਆ ਗਿਆ, ਨੂਰੀ ਦਾ ਨਿੱਕਾ ਡੌਗੀ ਆ ਗਿਆ। ਉਰੇ ਆ, ਆ ਗਿਆ, ਆ ਗਿਆ, ਆ ਗਿਆ, ਉਰੇ ਆ ਓਏ। ਆਜੋ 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 ਡੱਡੂ, ਓਏ ਡੱਡੂ। ਲਿੱਸਾ ਹੋ ਗਿਆ, ਦੇਈਦਾ ਤਾਂ ਬਹੁਤ ਹੈ ਇਹਨੂੰ ਖਾਣ ਨੂੰ, ਪਤਾ ਨਹੀਂ ਕਿਉਂ ਲਿੱਸਾ ਹੋ ਗਿਆ। ਜਿੰਮੂ ਦੇਖ ਲਾਉਂਦਾ ਮਸਾਂ ਤੁਰਦਾ, ਗੁੰਮ ਬਹੁਤ ਜ਼ਿਆਦਾ ਹੋਇਆ ਪਿਆ, ਪਤਾ ਨਹੀਂ ਕੀ ਚੱਕੀ ਆਉਂਦਾ। ਉਰੇ ਦਿਖਾ ਕੀ ਆ, ਲੈ ਲੀਰ ਦੀ ਚੱਕ ਕੇ ਸੜ ਦੇ, ਸੜ ਦੇ, ਉੱਧਰ ਲਿਜਾ ਕੇ ਗੰਦ ਲਿਜਾਏਗਾ ਬਾਹਰ ਮੂਹਰੇ, ਸੜ ਦੇ, ਸੱਟ। ਉਸੇ ਕਾ ਬੰਦਾ ਮਾੜਾ ਮੋਟਾ ਦੇਖ ਲੈ ਮੂਹਰੇ ਕੋਈ ਮਿੱਟੀ ਮੁੱਟੀ ਲਾ ਦੇ ਵੀ ਘੱਟ ਜਾਵੇ ਪਾਣੀ ਉੱਧਰ ਨੂੰ, ਇਹ ਤਾਂ ਅਸੀਂ ਵੀ ਦਸ ਮਿੰਟ ਬੈਠਣਾ ਹੁੰਦਾ। ਲੈ ਵੀ ਜਿੰਮੂ ਆ ਗਿਆ ਘਰੇ, ਲੈ ਵੀ ਪਾਣੀ ਪੀਣਾ। ਜਿੰਮੂ ਘਰੇ ਆ ਗਿਆ ਭੱਜ ਕੇ ਮਸਾਂ। ਗਰਮੀ 'ਚ ਦੇਖੋ ਕੀ ਹਾਲਤ ਜਾ ਕਿਵੇਂ ਜੀਭ ਨਿਕਲ ਰਹੀ ਹੈ ਭੁੱਕੇ ਭੁੱਕੇ ਦੀ, ਪੁੱਕੜੇ ਪੁੱਕੜੇ ਦੀ। ਸੌਰੀ, ਉਹ ਮੈਂ ਨਾ ਉੱਚੀ ਉੱਚੀ ਬੋਲ ਰਹੀ ਸੀ, ਉਹ ਨਾ ਸਾਡੇ ਪਾਣੀ ਉਹ ਕਰ ਦਿੰਦੇ ਆ ਗੁਆਂਢੀ ਸਾਡੇ, ਬਸ ਮੂਹਰੇ ਮਾੜਾ ਮੋਟਾ ਕੁਛ ਲਾਉਂਦੇ ਨਹੀਂ, ਪਾਣੀ ਜਿੰਨਾ ਸਾਰਾ ਸਾਡੇ ਵਾਲੇ ਪਾਸੇ ਆ ਜਾਂਦਾ। ਉਹ ਬੋਲੀ ਦਾ ਤਾਂ ਕੁਛ ਨਹੀਂ ਤੇ ਉਹ ਹੋ ਜਾਂਦਾ, ਚਲੋ ਮਾੜਾ ਮੋਟਾ ਵੀ ਆਪ ਨਹੀਂ ਨਾ ਲੋਕ ਬਰਦਾਸ਼ਤ ਕਰਦੇ ਕੋਈ ਚੀਜ਼, ਇਹ ਗੱਲ ਤੇ ਆ। ਆ ਜਾ ਪਾਣੀ ਪੀ ਲਾ, ਪਿਆਸਾ ਡਿੱਗਿਆ ਮਸਾਂ। ਮੌਸਮ ਇੰਨਾ ਗਰਮ ਹੋਇਆ ਪਿਆ ਨਾ, ਪਤਾ ਨਹੀਂ ਤਾਂ ਭਈ ਆਹ ਫਾਇਰਿੰਗ ਫੂਰਿੰਗ ਜਿਹੀ ਹੋਈ ਆਹ। ਹੁਣ ਉੱਧਰਲਾ ਪਾਕਿਸਤਾਨ, ਉਹ ਉੱਧਰ ਪਾਕਿਸਤਾਨ ਤੇ ਇੱਧਰ ਕਿੰਨਾ ਕੁ ਫਰਕ ਹੈ ਕਿਤੇ, ਨਾਲੇ ਉਹ ਬਹਾਵਲਪੁਰ ਹੈ ਸੁਣਿਆ, ਕਹਿੰਦੇ ਨੇੜੇ ਹੀ ਆ, ਕੋਈ ਖਾਸ ਦੂਰ ਨਹੀਂ। ਤੇ ਉਹਨਾਂ ਨੇ ਵੀ ਇੱਧਰ ਕੀਤਾ ਹੀ ਆ ਕਾਰਾ ਫਿਰ, ਤਾਂ ਹੀ ਤਾਂ ਹੋ ਰਿਹਾ ਇੰਨਾ ਧੂੰਆਂ, ਤਾਂ ਜਿਵੇਂ ਤਾਂ ਹੀ ਲੱਗ ਰਿਹਾ ਵੀ ਇਸੇ ਕਰਕੇ ਹੋ ਰਿਹਾ। ਪਤਾ ਨਹੀਂ ਆ ਗਈ ਕਿ ਨਹੀਂ, ਵੀ ਇਸੇ ਕਰਕੇ ਬੋਲ ਰਹੇ ਆ। ਪਾਣੀ ਦੇਖੋ, ਉਹ ਦੇਖੋ ਹੁਣ ਇੱਥੇ ਨਾ ਡੌਗੀ ਪਾਣੀ ਦੇ ਵਿੱਚ ਵੜ ਵੜ ਕੇ ਬੈਠ ਜਾਣ, ਲਿਬੜ ਜਾਣਗੇ। ਫਿਰ ਆਹ ਸਾਡੀ ਦੇਲੀ ਬਣੀ ਜਿੱਥੇ ਅਸੀਂ ਦਸ ਮਿੰਟ ਬਹਿੰਦੇ ਹੁੰਦੇ ਹਾਂ ਸ਼ਾਮ ਸ਼ੂਮ ਨੂੰ, ਇੱਥੇ ਸਾਰੇ ਚੜ੍ਹ ਚੜ੍ਹ ਬੈਠ ਜਾਣਗੇ, ਉਹ ਸਾਰੇ ਲਿਬੜ ਦੇਣਗੇ। ਪਾਣੀ ਸਾਡੇ ਇੱਧਰ ਨੂੰ ਆ ਜਾਂਦਾ ਸਾਰਾ, ਨਿਵਾਣ ਹੈ ਨਾ। ਨਹੀਂ ਮਾੜਾ ਮੋਟਾ ਮੂਹਰੇ ਮਿੱਟੀ ਮੁੱਟੀ ਲਾ ਦੇਣ ਨਾ ਚੰਗੀ ਤਰ੍ਹਾਂ, ਉਹ ਸੜਕ ਸੁੜਕ 'ਤੇ ਖਿੱਲਰ ਜਾਂਦਾ ਪਾਣੀ, ਫਿਰ ਇੱਕ ਪਾਸੇ ਨਹੀਂ ਆਉਂਦਾ ਫਿਰ। ਅੱਛਾ ਫਿਰ ਆਈ ਆ ਵੀ ਧੋਂਦੀਆਂ ਵੀ ਤੁਸੀਂ ਪੋਚਾ ਲਾ ਦਿਓ, ਐਡਾ ਪਾਣੀ ਦੀ ਬਰਬਾਦੀ ਕਰ ਰਹੀ ਆ।
ਲਾਈਟ ਆ ਗਈ। ਲਓ ਜੀ, ਆਪਾਂ ਦਿੰਦੇ ਪਾਣੀ। ਅਗਲੀ ਮਾਰਨਿੰਗ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ, ਸਭ ਨੂੰ ਬਚਾਵੇ। ਆ ਜਿਹੜਾ ਮਾਹੌਲ ਬਣਿਆ ਹੋਇਆ, ਤੰਦਰੁਸਤੀਆਂ ਰੱਖੇ ਸਭ ਦੇ ਬੱਚਿਆਂ ਨੂੰ। ਹੁਣ ਦੇਖੋ ਹਿੰਦੁਸਤਾਨ ਦੇ ਵਿੱਚ ਵੀ, ਕਸ਼ਮੀਰ 'ਚ ਵੀ ਦੇਖ ਲਾ ਹੈ ਨਾ, ਮਰ ਗਏ ਸਿੱਖ ਕੁਛ ਕੁ, ਠੀਕ ਹੈ, ਅਤੇ ਉੱਧਰ ਵੀ ਮਰ ਗਏ ਆ। ਚਲੋ ਸਰਕਾਰਾਂ ਤਾਂ ਬਚ ਜਾਂਦੀਆਂ, ਇਹ ਤਾਂ ਲੜਾਈ ਲਾ ਦਿੰਦੀਆਂ, ਪਰ ਜਿਹੜਾ ਨੁਕਸਾਨ ਹੁੰਦਾ ਉਹ ਆਮ ਪਬਲਿਕ ਦਾ ਹੁੰਦਾ। ਹੁਣ ਦੇਖੋ ਪਬਲਿਕ ਦਾ ਹੀ ਹੋਇਆ, ਉੱਧਰੋਂ ਵੀ ਮਰ ਗਏ, ਇੱਧਰੋਂ ਵੀ ਮਰ ਗਏ, ਠੀਕ ਹੈ ਨਾ। ਉੱਧਰਲੀ ਸਰਕਾਰ ਦਾ ਕੁਛ ਗਿਆ, ਨਾ ਇੱਧਰਲੀ ਦਾ ਗਿਆ। ਜਿਹੜਾ ਬਦਲਾ ਹੁੰਦਾ ਨਾ, ਉਹ ਸਿਰਫ ਉਸੇ ਤੋਂ ਲੈਣਾ ਚਾਹੀਦਾ, ਨਾ ਕਿ ਪਬਲਿਕ ਦੂਜੀ ਨੂੰ ਮਾਰਨਾ ਚਾਹੀਦਾ, ਠੀਕ ਹੈ। ਉਹਨਾਂ ਨੂੰ ਤਾਂ ਦੇਖੋ ਪਾਕਿਸਤਾਨ ਵਾਲੇ ਦੁਹਾਈਆਂ ਦੀ ਜਿਹੜੀ ਸਰਕਾਰ ਆ ਉਹਨਾਂ ਦੀ, ਉਹ ਤਾਂ ਸਾਰੇ ਉੱਧਰਲੇ ਭੱਜ ਜਾਂਦੇ ਆ। ਜਿਹੜਾ ਵੀ ਮਾੜਾ ਜਿਹਾ ਮਰ ਜਾਂਦਾ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਜਦੋਂ ਉਹ ਤੋਂ ਬਾਅਦ ਉਹ ਹਰ ਜਾਂਦਾ, ਉਹ ਫਿਰ ਭੱਜ ਜਾਂਦੇ ਉੱਧਰ ਫੋਰਨ ਕੰਟਰੀਆਂ ਦੀ, ਕਿਉਂਕਿ ਉੱਧਰਲੇ ਸਿਟੀਜ਼ਨ ਆ ਉਹ ਸਾਰੇ। ਇਹਦਾ ਰੀਜ਼ਨ ਵੀ ਇਹੀ ਆ ਵੀ ਇਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਕਰੰਸੀ ਵੀ ਡਾਊਨ ਦਾ ਇਹੀ ਰੀਜ਼ਨ ਹੈ, ਕਿਉਂਕਿ ਉਹਨਾਂ ਨੂੰ ਆਪਦੇ ਤੱਕ ਮਤਲਬ ਹੈ, ਉਹਨਾਂ ਨੂੰ ਲੋਕਾਂ ਤੱਕ ਨਹੀਂ ਮਤਲਬ। ਉੱਥੋਂ ਦੀ ਜਿਹੜੀ ਸਰਕਾਰ ਹੈ ਨਾ, ਉਹ ਹੈਗੀ ਹੈ ਗਰੀਬ, ਜਿਹੜੇ ਲੋਕ ਆ ਉਹ ਠੀਕ ਹੈ ਪਬਲਿਕ, ਕਿਉਂਕਿ ਸੰਗਤ ਜਾਂਦੀ ਹੈ ਨਾ ਉੱਥੇ ਗੁਰੂ ਨਾਨਕ ਦੇਵ ਜੀ ਦੇ ਦੇਖਦੀ ਆ, ਅਤੇ ਉਹਨਾਂ ਦੀ ਕਰੰਸੀ ਬਹੁਤ ਡਾਊਨ ਹੈ ਆਪਣੇ ਇੰਡੀਆ ਨਾਲੋਂ। ਰੀਜ਼ਨ ਕੀ ਆ ਵੀ ਉੱਥੋਂ ਦੀ ਜਿਹੜੀ ਕਾਂਗਰਸ ਜਿਹੜੀ ਸਰਕਾਰ ਆ ਉਹ ਹੈਗੀ ਆ ਕਮਜ਼ੋਰ ਹੈ, ਲੋਕ ਉੱਥੇ ਠੀਕ ਹੈ, ਪਬਲਿਕ ਉੱਥੇ ਠੀਕ ਹੈ। ਅਤੇ ਬਾਕੀ ਐਂ ਆ ਜੀ ਵੀ ਸਰਕਾਰਾਂ ਦਾ ਧਿਆਨ ਹੋਵੇ ਤਾਂ ਦੇਸ਼ ਰਾਜਾ ਵੀ ਬਣ ਸਕਦਾ, ਅਤੇ ਜੇ ਪ ਸਰਕਾਰ ਦਾ ਧਿਆਨ ਨਾ ਹੋਵੇ ਤਾਂ ਉਹ ਭਿਖਾਰੀ ਵੀ ਬਣ ਸਕਦਾ। ਇਹੀ ਚੀਜ਼ ਹੈ, ਠੀਕ ਹੈ। ਸਰਕਾਰਾਂ ਦਾ ਧਿਆਨ ਨਹੀਂ, ਸਭ ਆਪਦਾ ਬਣਾਉਣ 'ਚ ਹੈ ਸਭ ਦਾ, ਚਾਹੇ ਇੰਡੀਆ ਦੀ ਚਾਹੇ ਹਿੰਦੁਸਤਾਨ ਦੀ ਹੈ ਜਾਂ ਪਾਕਿਸਤਾਨ ਦੀ ਹੈ, ਸੋਰੀ। ਅਤੇ ਚਲੋ ਜੀ, ਅਗਲੀ ਸਵੇਰ ਮੈਂ ਰਾਤ ਵੀਡੀਓ ਬਣਾ ਨਹੀਂ ਸਕੀ, ਕੁਛ ਤਾਂ ਕੱਲ੍ਹ ਦੇ ਸੁਣ ਕੇ ਹੋਇਆ ਪਿਆ ਸੀ ਵੀ ਦੇਖੀ ਆਮ ਪਬਲਿਕ ਮਰ ਰਹੀ ਹੈ, ਹੈ ਨਾ। ਕਰਨ ਵਾਲੇ ਕੋਈ ਅਤੇ ਭਰਨ ਵਾਲੇ ਕੋਈ, ਕਰਕੇ ਹੋਰ ਗਏ ਆ, ਭਰੀ ਹੋਰ ਜਾਂਦੇ ਆ। ਚਲੋ ਸਰਕਾਰ ਨੂੰ ਚਾਹੀਦਾ ਸੀ ਉਹ ਫੜ ਕੇ ਉਹਨਾਂ ਨੂੰ ਫੜਨ, ਫੜ ਕੇ ਉਹਨਾਂ ਨੂੰ ਦੇਣ ਸਾਹਮਣੇ, ਪਬਲਿਕ ਦੇ ਸਾਹਮਣੇ ਫਾਂਸੀ ਦੇਣ, ਪਬਲਿਕ ਦੇ ਸਾਹਮਣੇ ਗੋਲੀ ਮਾਰਨ ਜਿਨ੍ਹਾਂ ਨੇ ਇਹ ਕੀਤਾ ਗਾ। ਲੋਕ ਕਾਹਤੋਂ ਮਰ ਰਹੇ ਆ ਪਬਲਿਕ? ਠੀਕ ਹੈ। ਉੱਥੇ ਬੱਚੇ ਵੀ ਮਰੇ, ਇੱਥੇ ਵੀ ਮਰੇ, ਉੱਥੇ ਵੀ ਮਰੇ ਆ ਬੱਚੇ, ਪਰ ਗੁਰਦੁਆਰਾ ਸਾਹਿਬ 'ਤੇ ਅਟੈਕ ਨਹੀਂ ਹੋਇਆ, ਤਾਂ ਘਰਾਂ 'ਤੇ ਅਟੈਕ ਹੋਇਆ। ਕੱਲ੍ਹ ਦੱਸ ਰਹੇ ਸੀ ਉੱਥੋਂ ਜਿਹੜੇ ਆਏ ਆ ਨਾ, ਉਹ ਕਹਿੰਦੇ ਵੀ ਕਈ ਆਏ ਆ ਉੱਥੋਂ, ਕਹਿੰਦੇ ਵੀ ਘਰਾਂ 'ਤੇ ਅਟੈਕ ਹੋਇਆ, ਨਾ ਕਿ ਗੁਰਦੁਆਰਾ ਸਾਹਿਬ 'ਤੇ ਹੋਇਆ ਅਟੈਕ। ਚਲੋ ਵੀ ਜੋ ਵੀ ਹੋਇਆ ਮਾੜਾ ਹੋਇਆ, ਚਾਹੇ ਉੱਧਰ ਹੋਇਆ ਚਾਹੇ ਇੱਧਰ ਹੋਇਆ, ਆਪਾਂ ਤਾਂ ਇਹੀ ਕਹਿੰਦੇ ਹਾਂ, ਠੀਕ ਹੈ। ਜੋ ਪਹਿਲਾਂ ਹੋਇਆ ਉਹ ਵੀ ਬਹੁਤ ਮਾੜਾ ਹੋਇਆ, ਪਰ ਐਂ ਸੀ ਵੀ ਉਹ ਫੜ ਕੇ ਉਹਨਾਂ ਨੂੰ ਫਾਂਸੀ, ਜਿਵੇਂ ਛੱਬੀ ਗਿਆਰਾਂ 'ਚ ਹੋਇਆ ਸੀ ਨਾ, ਕਸਾਬ ਨੂੰ ਦਿਨਾਂ 'ਚ ਹੀ ਫਾਂਸੀ ਦੇ ਤੀ, ਐਂ ਦੇਣੀ ਚਾਹੀਦੀ ਉਹਨਾਂ ਨੂੰ ਫੜ ਕੇ ਕਮੀਨਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕੀਤਾ, ਹੈ ਨਾ। ਉਹਦੇ ਦੀ ਖਾਤਰ ਦੇਖੋ ਉਹਨਾਂ ਨੇ ਤਾਂ ਇਹ ਕੰਮ ਕਰਤਾ ਅਤੇ ਪਬਲਿਕ ਝੱਲ ਰਹੀ ਹੈ ਇਸ ਚੀਜ਼ ਨੂੰ। ਜੇ ਕਿੱਥੇ ਪਬਲਿਕ ਨੇ ਸੁਖੀ ਹੋਣਾ ਸੀ, ਕਿੱਥੇ ਪਬਲਿਕ ਦੁਖੀ ਹੋ ਗਈ ਇਸ ਕੰਮ ਦੇ ਨਾਲ। ਜੇ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਉਹਦੇ ਨਾਲ ਪਬਲਿਕ ਦੁਖੀ ਹੋ ਗਈ, ਕਿਉਂਕਿ ਸਰਕਾਰਾਂ ਨੇ ਤਾਂ ਚਲੋ ਕਰਨਾ ਹੀ ਹੈ ਜਦੋਂ ਉਹਨਾਂ ਨੇ ਬਦਲਾ, ਪਰ ਬਦਲਾ ਸਰਕਾਰ ਇਹ ਵੀ ਉਹਨਾਂ ਨੂੰ ਫੜ ਕੇ ਲੈਣ ਲਵੇ ਸਰਕਾਰ ਬਦਲਾ, ਹੈ ਨਾ। ਚਲੋ ਪਰਮਾਤਮਾ ਦੋਨੇ ਪਾਸੇ ਸੁੱਖ ਸ਼ਾਂਤੀ ਬਖਸ਼ੇ, ਹਾਂ, ਕਿਸੇ ਦਾ ਦੁੱਖ ਨਾ, ਕਿਸੇ ਦੇ ਬੱਚਿਆਂ ਦਾ ਦੁੱਖ ਨਾ ਦਿਖਾਵੇ ਕਿਸੇ ਨੂੰ ਵੀ, ਠੀਕ ਹੈ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ, ਕਿਉਂਕਿ ਉੱਥੇ ਵੀ ਨੁਕਸਾਨ ਹੋਇਆ, ਉੱਥੇ ਵੀ ਸਾਡੇ ਬਾਬੇ ਨਾਨਕ ਦੀ ਧਰਤੀ ਹੈ, ਹੈ ਨਾ। ਚੱਪੇ ਚੱਪੇ 'ਤੇ ਬਾਬੇ ਨਾਨਕ ਦੀ ਪੈੜਾਂ ਛਪੀਆਂ ਹੋਈਆਂ ਉੱਥੇ। ਅਤੇ ਚਲੋ ਜੀ ਆਪਾਂ ਸੋਚੀਏ ਤਾਂ ਆਮ ਪਬਲਿਕ ਦਾ ਕੋਈ ਕਸੂਰ ਨਹੀਂ, ਚਾਹੇ ਉੱਥੋਂ ਦੀ ਚਾਹੇ ਇੱਥੋਂ ਦੀ ਹੈ, ਕਸੂਰ ਹੈਗਾ ਸਰਕਾਰਾਂ ਦਾ ਉੱਥੋਂ ਦੀਆਂ ਦਾ, ਠੀਕ ਹੈ। ਜਿਨ੍ਹਾਂ ਨੇ ਜਦੋਂ ਕਿ ਇਹ ਕੰਮ ਹੋਇਆ ਸੀ, ਜਿਨ੍ਹਾਂ ਨੇ ਹਮਦਰਦੀ ਪ੍ਰਗਟ ਕਰਨੀ ਸੀ, ਉਹਨਾਂ ਦੇ ਵਿੱਚ ਉਹ ਧਮਕੀਆਂ ਦੇਣ ਲੱਗ ਗਏ ਜੀ, ਠੀਕ ਹੈ। ਇਹ ਵੀ ਗੱਲ ਉੱਥੋਂ ਸਰਕਾਰ ਵਾਸਤੇ ਬਹੁਤ ਮਾੜੀ ਹੈ। ਇਹ ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਦੇਖਣ, ਆਪਾਂ ਤਾਂ ਇੱਕ ਬੋਲ ਹੀ ਸਕਦੇ ਹਾਂ ਨਾ, ਤਾਂ ਉਹਨਾਂ ਨੇ ਦੇਖਣਾ ਸਰਕਾਰਾਂ ਨੇ ਵੀ ਕੀ ਕਰਨਾ ਸੀ। ਮੌਸਮ ਅੱਜ ਹੁਣੇ ਹੀ ਗਰਮੀ ਹੋ ਗਈ ਹੈ ਅਤੇ ਰਾਤ ਲਾਈਟ ਸਾਡੇ ਤਾਂ ਆਪ ਹੀ ਚਲੀ ਗਈ ਸੀਗੀ, ਜਿਹੜਾ ਉਹ ਬਲੈਕ ਬਲੈਕ ਆਊਟ ਦਾ ਕਰ ਰਹੇ ਸੀ, ਤਾਂ ਆਪ ਹੀ ਉਹਨਾਂ ਨੇ ਕੱਟ ਦਿੱਤੀ ਸੀ ਪੰਦਰਾਂ ਕੁ ਮਿੰਟ, ਵੀਹ ਮਿੰਟ, ਲੋਕਾਂ ਨੂੰ ਬੰਦ ਕਰਨ ਦੀ ਲੋੜ ਹੀ ਨਹੀਂ ਪਈ, ਆਪ ਹੀ ਸਾਰੀ ਲਾਈਟ ਕੱਟੀ ਹੋਈ ਸੀ ਸਾਢੇ ਅੱਠ ਵਜੇ ਅਤੇ ਅੱਠ ਅੱਠ ਚਾਲੀ ਪੰਤਾਲੀ 'ਤੇ ਆਈ ਹੈ ਮੈਨੂੰ ਲੱਗਦਾ ਲਾਈਟ। ਬਾਕੀ ਜ਼ਿਆਦਾ ਸ਼ਹਿਰਾਂ 'ਚ ਹੀ ਸੀ ਅਸਰ ਇਹ ਚੀਜ਼ ਦਾ, ਸਾਡੇ ਤਾਂ ਮੰਡੀ ਆ ਗਈ ਨਾ ਇੱਕ। ਜਿਮੋ ਦੇ ਅੰਦਰ ਪੈ ਵੀ ਗਿਆ। ਅਤੇ ਚਲੋ ਜੀ ਮੈਂ ਬਣਾਉਂਦੀ ਸਬਜ਼ੀ, ਪੌਣੇ ਨੌ ਹੋ ਗਏ। ਮੈਂ ਬਣਾਉਂਦੀ ਅੱਜ ਟਿੰਡੋ, ਟਿੰਡੋ ਕਈ ਥਾਈਂ ਟਿੰਡੇ ਕਹਿੰਦੇ ਆ, ਸਾਡੇ ਟਿੰਡੋ ਕਹਿੰਦੇ ਆ, ਠੀਕ ਹੈ। ਅਤੇ ਚਲੋ ਆਪਾਂ ਲਾਉਂਦੇ ਤੜਕਾ, ਪਿਆਜ਼ ਕੱਟ ਲਾਂ।
ਮਿਰਚ ਕੱਟ ਲਾ ਹਰੀ। ਦੁੱਖ ਬਹੁਤ ਹੁੰਦਾ ਜਦੋਂ ਆਮ ਪਬਲਿਕ ਮਰਦੀ ਹੈ ਨਾ, ਬਹੁਤ ਜ਼ਿਆਦਾ ਦੁੱਖ ਹੁੰਦਾ। ਗੁਰੂ ਘਰਾਂ 'ਤੇ ਹੁੰਦੇ ਆ ਜਦੋਂ ਹੈ ਨਾ ਹਮਲੇ। ਕੱਲ੍ਹ ਦੁੱਖ ਬਹੁਤ ਹੈ ਵੀ ਗੁਰੂ ਘਰ 'ਤੇ ਹਮਲਾ ਕਰਤਾ ਉਹਨਾਂ ਨੇ। ਬਾਅਦ 'ਚ ਪਤਾ ਲੱਗਿਆ ਵੀ ਨਹੀਂ, ਜਿਹੜੇ ਮਰੇ ਆ ਨਾ ਉੱਥੇ ਸਿੱਖ, ਉਹ ਘਰਾਂ 'ਚ ਹੀ ਹਮਲੇ ਹੁਮਲੇ ਹੋ ਗਏ ਉਹਨਾਂ ਤੋਂ, ਉਹਨਾਂ ਨੇ ਘਰਾਂ 'ਤੇ ਹੀ ਹਰ ਕਰ ਕੁਰ ਦਿੱਤੇ। ਪਰ ਇਹ ਬਹੁਤ ਮਾੜੀ ਗੱਲ ਹੈ ਨਾ, ਜਿਵੇਂ ਹੁਣ ਇਹਨਾਂ ਨੇ ਤਾਂ ਅੱਤਵਾਦੀਆਂ ਦੇ ਟਿਕਾਣੇ 'ਤੇ ਹਮਲੇ ਕੀਤੇ, ਪਰ ਫਿਰ ਵੀ ਆਮ ਜਨਤਾ ਉੱਧਰ ਪਬਲਿਕ ਮਰ ਗਈ, ਪਰ ਇਹਨਾਂ ਨੇ ਸਿੱਧੇ ਘਰਾਂ 'ਤੇ ਅਟੈਕ ਕੀਤੇ ਆ। ਪਾਕਿਸਤਾਨ ਵਾਲੇ ਨੇ ਸਿੱਧੇ ਘਰਾਂ 'ਤੇ ਇੱਧਰ ਜੰਮੂ 'ਚ ਸ਼ਾਇਦ ਅਟੈਕ ਕੀਤੇ ਆ। ਨੂੰ ਦੇਖ ਤੋੜ ਲੱਗੀ ਪਈ। ਕੀ ਲੈਣਾ? ਭੁੱਖ ਲੱਗੀ ਆ? ਚੀਜ਼ੀ ਖਾਣੀ ਆ? ਕੀ ਖਾਣਾ? ਡੂਲ ਖਾਣੇ? ਡੂਲ ਖਾਣੇ ਸੀ? ਡੂਲ ਖਾਣੇ ਹੈਂ? ਇੱਧਰ ਆ, ਮੇਰੀ ਗੱਲ ਸੁਣ, ਕੀ ਲੈਣਾ? ਓਏ, ਕੀ ਲੈਣਾ ਸੀ? ਲੜਾਈ ਲੜਾਈ ਲੜ ਨੂੰ ਦੇਖ ਤੋੜ ਲੱਗੀ ਪਈ। ਕੀ ਲੈਣਾ? ਭੁੱਖ ਲੱਗੀ ਆ? ਚੀਜ਼ੀ ਖਾਣੀ ਆ? ਕੀ ਖਾਣਾ? ਡੂਲ ਖਾਣੇ? ਡੂਲ ਖਾਣੇ ਸੀ? ਡੂਲ ਖਾਣੇ ਹੈਂ? ਇੱਧਰ ਆ, ਮੇਰੀ ਗੱਲ ਸੁਣ, ਕੀ ਲੈਣਾ? ਓਏ, ਕੀ ਲੈਣਾ ਸੀ? ਲੜਾਈ ਲੜਾਈ ਲੜ।